ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Khalsa Mallahe Wala ਇਸ ਟਾਈਮ ਆਪਣੀ ਟੀਮ ਆ ਜੀ ਮਾਤਾ ਸਾਹਿਬ ਕੌਰ ਦੀ ਕਿਰਪਾ ਸਦਕਾ ਪਿੰਡ ਮੱਲਿਆਣਾ। ਸਾਡਾ ਗੁਰਬਖਸ਼ ਸਿੰਘ ਵੀਰ ਆ ਰਸੂਲਪੁਰ ਤੋਂ। ਉਹਨੇ ਇੱਕ ਦੱਸਿਆ ਕਿ ਇੱਕ ਪਰਿਵਾਰ ਆ, ਜਿਹੜਾ ਬੱਚਾ ਖੜਾ ਇਹਦਾ ਡੈਡੀ ਆ ਤੇ ਇੱਕ ਇਹਦੂੰ ਵੱਡਾ ਬੱਚਾ ਵਾ। ਨਾਰਮਲ ਜਿਹਾ ਹੀ ਪਰਿਵਾਰ ਆ, ਦੋ ਕਮਰਿਆਂ ਦਾ ਘਰ ਆ। ਤੇ ਵਕਤ ਇੱਕ ਨਾ ਹਾਏ ਬੂ ਦੀ ਆਵਾਜ਼ ਸੁਣੀ ਅਸੀਂ ਆਉਂਦਿਆਂ ਨੇ। ਬੰਦਾ ਵਾ, ਬੰਦਾ ਜਿਹੜਾ ਇੱਕ ਆਪਦੀ ਲੱਤ ਗਾਲੀ ਬੈਠਾ ਵਾ। ਕੁਛ ਕੁ ਗੱਲਾਂ ਹੁੰਦੀਆਂ ਨੇ ਕਿ ਜਿਹੜੀਆਂ ਸਮਝਣ ਦੀ ਲੋੜ ਹੁੰਦੀ ਆ, ਪਰ ਜਦੋਂ ਅਸੀਂ ਬੇਸਮਝੇ ਹੋ ਜਾਂਦੇ ਆ ਫਿਰ ਬਹੁਤ ਵੱਡਾ ਸਾਡੇ ਤੇ ਵਕਤ ਪੈ ਜਾਂਦਾ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਵੀਰ ਆ ਇਹ ਮੱਲੇ ਵਾਲੇ ਦਾ ਵੀਰ ਆ। ਆਹ ਲੱਤ ਦੇਖ ਲਓ, ਇਹ ਜਦੋਂ ਦਾ ਹੀ ਅਸੀਂ ਆਏ ਆ ਹਾਏ ਬੂ ਹਾਏ ਬੂ ਕਰੀ ਜਾਂਦਾ। ਕਿਉਂ ਕਿੱਥੇ ਤਾਂ ਇਹਨੇ ਹੁਣ ਮੈਨੂੰ ਲੱਗਦਾ ਵੀ ਇਹ ਕਾਰਜ ਦੇ ਵਿੱਚ ਗੁਰਬਖਸ਼ ਹੁਣ ਲੱਤ ਘੱਟ ਦਿਖਾਈ, ਫਿਰ ਵੀਡੀਓ ਕੱਟ ਦੇਣੀ ਆ ਉਹਨਾਂ ਨੇ। ਬਈ ਇਹ ਬੰਦੇ ਨੇ ਤਾਂ ਹੁਣ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ ਜਾਣਾ ਸੀ। ਮੈਂ ਸੱਚ ਕਹਿਣਾ, ਜੇ ਰਾਸ਼ਨ ਲੈ ਕੇ ਨਾ ਜਾਂਦਾ ਤਾਂ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਵੀ ਕਰਵਾਉਣਾ ਸੀ ਇਹਨੇ। ਪਰ ਇੱਕ ਵੀਰ, ਉਮਰ ਵੀ ਮੈਨੂੰ ਲੱਗਦਾ 25-30 ਸਾਲ ਦੇ ਵਿੱਚ ਵਿੱਚ ਹੀ ਹੈ, ਕੋਈ ਬਾਹਲੀ ਵੱਡੀ ਉਮਰ ਨਹੀਂ, ਇਹ ਤੜਫ ਰਿਹਾ। ਅਸੀਂ ਇਸ ਵੀਰ ਨੂੰ ਕੀ ਕਰਨਾ ਜੀ, ਇਹਨੂੰ ਕੱਲ੍ਹ ਨੂੰ ਅਸੀਂ ਭੇਜਾਂਗੇ ਹਸਪਤਾਲ ਦੇ ਵਿੱਚ ਜਗਰਾਉਂ। ਕਾਰਡ ਆ ਜਿਹੜਾ, ਜੇ ਤਾਂ ਇਸ ਵੀਰ ਦਾ ਕਾਰਡ ਤੇ ਇਲਾਜ ਹੁੰਦਾ ਹੋਇਆ, ਜਿਹੜਾ 5 ਲੱਖ ਵਾਲਾ ਕਾਰਡ ਆ ਉਹ 10 ਲੱਖ ਦਾ ਬਣ ਚੁੱਕਿਆ ਹੁਣ। ਜੇ ਤਾਂ ਇਹਦਾ ਸਾਰਾ ਕਾਰਡ ਤੇ, ਕਾਰਡ ਵੀ ਕੋਲ ਆ ਇਹਨਾਂ ਦੇ, ਕਾਰਡ ਤੇ ਇਲਾਜ ਹੁੰਦਾ ਹੋਇਆ ਤਾਂ ਆਪਾਂ ਕਰਵਾਵਾਂਗੇ। ਚਲੋ ਜੇ 5-10 ਹਜ਼ਾਰ ਰੁਪਏ ਉਹਦੇ ਵਿੱਚ ਜਿਵੇਂ ਟੈਸਟਾਂ ਦਾ ਹੁੰਦਾ ਹੁੰਦਾ ਹੋਇਆ ਉਹ ਲਵਾਵਾਂਗੇ। ਪਰ ਜੇ ਕੋਈ ਵੱਡਾ ਖਰਚਾ ਹੋਇਆ ਤਾਂ ਫੇਰ ਅਸੀਂ ਹਸਪਤਾਲ ਦੇ ਡਾਕਟਰਾਂ ਦੀ ਜਾਣਕਾਰੀ ਤੋਂ ਬਾਅਦ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਵੀ ਇਸ ਤੜਫਦੇ ਵੀਰ ਦੀ ਲੱਤ ਦੇ ਉੱਪਰ ਕਿੰਨਾ ਖਰਚਾ ਆਉਣਾ। ਤੇ ਆਓ ਵੀਰੋ, ਇਸ ਵੀਰ ਲਈ ਅਰਦਾਸ ਵੀ ਕਰਿਓ ਤਾਂ ਜੋ ਇਹ ਵੀਰ ਠੀਕ ਹੋ ਕੇ ਉਹ ਨਿੱਕੇ ਨਿੱਕੇ ਬੱਚੇ ਆ ਉਹਨਾਂ ਨੂੰ ਪਾਲੇ। ਤੇ ਜਿਹੜਾ ਕੋਈ ਨਸ਼ਾ ਪੱਤਾ ਕਰਦਾ, ਮੈਂ ਕਹਿੰਦਾ, ਮੈਂ ਵੀਰ ਨੂੰ ਆਖਿਆ ਸੀ ਵੀ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ? ਖਾਂਦੇ ਆ ਲੋਕ ਗੋਲੀਆਂ, ਆ ਜੀਭਾਂ ਵਾਲੀਆਂ ਗੋਲੀਆਂ ਨੇ ਬੇੜਾ ਗਰਕ ਕੀਤਾ ਪਿਆ ਪੰਜਾਬ ਦੀ ਜਵਾਨੀ ਦਾ। ਇਹ ਬਚ ਜਾਓ, ਨਹੀਂ ਤਾਂ ਆਹ ਹਾਲ ਹੋਣਾ ਤੁਹਾਡਾ, ਬਾਅਦ ਚ ਪਰਿਵਾਰ ਨੂੰ ਕਿਸੇ ਨੇ ਨਹੀਂ ਸਾਂਭਣਾ, ਮੈਂ ਤੁਹਾਨੂੰ ਸੱਚ ਦੱਸ ਦਿੰਦਾ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਸਾਂਭੋ, ਆਪਦੇ ਪਰਿਵਾਰ ਨੂੰ ਸਾਂਭੋ, ਪੰਜਾਬ ਨੂੰ ਸਾਂਭੋ, ਤਾਂ ਜੋ ਆਪਣਾ ਪੰਜਾਬ ਮੁੜ ਕੇ ਖੁਸ਼ਹਾਲ ਹੋਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।